ਜਿਹੜੇ ਸ਼ੇਖਰ ਗੁਪਤਾ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਮੰਨੇ ਪਰਮੰਨੇ ਪੱਤਰਕਾਰ ਵੀ ਕਹਿ ਸਕਦੇ ਹਾਂ, ਉਹ ਵੀ ਹੈਗੇ ਨੇ, ਉਹਨਾਂ ਦੇ ਵੱਲੋਂ ਵੀਡੀਓ ਵੀ ਪਾਈ ਜਾਂਦੀ ਹੈ, ਇੱਕ ਆਰਟੀਕਲ ਵੀ ਲਿਖਿਆ ਜਾਂਦਾ ਹੈ, ਜਿਸ ਦੇ ਵਿੱਚ ਜੋ ਆਪਾਂ ਕਹਿ ਲਈਏ ਕਿ ਭਾਰਤੀ ਸਟੇਟ ਜਾਂ ਡੀਪ ਸਟੇਟ ਜੋ ਸਿੱਖਾਂ ਬਾਰੇ ਸੋਚਦੀ ਹੈ, ਉਹ ਗੱਲਾਂ ਜਿਹੜੀਆਂ ਲਿਖੀਆਂ ਗਈਆਂ ਨੇ, ਉਹਦੀ ਵੀ ਇੱਥੇ ਜਿਹੜੀ ਥੋੜੀ ਪੜਚੋਲ ਕਰਨੀ ਬਣਦੀ ਹੈ। ਉਹ ਕਹਿੰਦੇ ਕਿ ਸਿੱਖ ਹੌਲੀ ਹੌਲੀ ਜਿਹੜੇ ਨੇ ਭਾਰਤ ਦੇ ਹੱਥੋਂ ਨਿਕਲ ਰਹੇ ਨੇ। ਇਸ ਦਾ ਕਿਵੇਂ ਆਪਾਂ ਪੜਚੋਲ ਇਹਦੀ ਕਿਵੇਂ ਕਰਾਂਗੇ?
ਉਹਨਾਂ ਨੂੰ ਲੱਗਦਾ ਹੈਗਾ ਵੀ ਜੇ ਸਿੱਖਾਂ ਵਿੱਚ ਇਸ ਤਰ੍ਹਾਂ ਦੀ ਭਾਵਨਾ ਆਪਣੇ ਆਪਣੇ ਕੌਮੀ ਨੈਸ਼ਨਲਿਜ਼ਮ ਦੀ ਆ ਜਾਂਦੀ ਹੈ, ਜਿਹੜੀ ਕਿ ਪੈਦਾ ਹੋ ਰਹੀ ਹੈ, ਸੋ ਉਹਦੇ ਤੋਂ ਉਹ ਡਰੇ ਹੋਏ ਨੇ ਵੀ ਇਹ ਸਾਡੇ ਲਈ ਜਿਹੜਾ ਹੈਗਾ ਚੈਲੰਜ ਬਣ ਸਕਦੀ ਹੈ। ਅਸਲ 'ਚ ਹੁਣ ਜਿਹੜਾ ਇਹਦਾ ਮਕਸਦ ਹੈਗਾ, ਉਹ ਭਾਰਤ ਸਰਕਾਰ ਨੂੰ ਉਹ ਇਨਡਾਇਰੈਕਟਲੀ ਉਕਸਾ ਰਹੇ ਆ ਵੀ ਸਿੱਖਾਂ ਤੇ ਮੁੜ ਕੇ ਤਸ਼ੱਦਦ ਦੀ ਲਹਿਰ ਸ਼ੁਰੂ ਕੀਤੀ ਜਾਵੇ, ਤੇ ਦੂਸਰਾ ਉਹ ਇਹਦੇ ਨਾਲ ਹਿੰਦੂ ਪਾਪੂਲੇਸ਼ਨ ਨੂੰ ਮਾਨਸਿਕ ਤੌਰ ਤੇ ਇਹ ਗੱਲੋਂ ਤਿਆਰ ਕਰ ਰਹੇ ਆ ਵੀ ਜੇ ਕੱਲ ਨੂੰ ਸਿੱਖਾਂ ਤੇ ਤਸ਼ੱਦਦ ਹੁੰਦਾ, ਤੁਸੀਂ ਕਿਤੇ ਉਹਨਾਂ ਦੇ ਹੱਕ ਵਿੱਚ ਤਖਤੀਆਂ ਫੜ ਕੇ ਨਾ ਆ ਜਿਓ, ਇਹ ਤਸ਼ੱਦਦ ਜਾਇਜ਼ ਹੀ ਹੋਵੇਗਾ। ਸੋ it means ਸਮੁੱਚਾ ਐਲੀਟ ਵਰਗ ਆ ਜਿਹੜਾ ਸੱਤਾਧਾਰੀ, ਉਹ ਸਹਿਮਿਆ ਹੋਇਆ ਹੈ। ਉਹਨੂੰ ਲੱਗਦਾ ਹੈ ਵੀ ਸਿੱਖ ਆਪਣੀ ਰਾਜਨੀਤੀ ਕਰਨ ਲਈ ਅੱਗੇ ਵਧ ਰਹੇ ਆ ਔਰ ਭਵਿੱਖ ਵਿੱਚ ਉਹਨਾਂ ਦੀ ਰਾਜਨੀਤੀ ਨੂੰ ਬੂਰ ਪੈ ਸਕਦਾ, ਤੇ ਉਹ ਉਸ ਸਿਸਟਮ ਵਿੱਚ ਰਹਿੰਦੇ ਆ, ਕਨਸਟੀਟਿਊਸ਼ਨਲ ਫਰੇਮਵਰਕ ਵਿੱਚ ਰਹਿੰਦਿਆਂ ਹੀ ਕੋਈ ਵੱਡੀਆਂ ਮੱਲਾਂ ਜਿਹੜੀਆਂ,
ਮਤਲਬ ਉੱਥੇ ਵੀ ਕਨਸਟੀਟਿਊਸ਼ਨਲ ਫਰੇਮਵਰਕ ਵਰਕ ਦੇ ਵਿੱਚ ਵੀ ਜਗ੍ਹਾ ਨਹੀਂ ਦੇਣੀ ਚਾਹੁੰਦੇ, ਤੁਹਾਨੂੰ ਬਰਾਬਰ ਦੀ ਜਗ੍ਹਾ ਜਿਹੜੀ ਉੱਥੇ ਵੀ ਨਹੀਂ ਜਿਹੜੀ ਮਿਲਣੀ।
ਨਹੀਂ ਦੇਣੀ
ਜਿਹੜੇ ਸ਼ੇਖਰ ਗੁਪਤਾ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਮੰਨੇ ਪਰਮੰਨੇ ਪੱਤਰਕਾਰ ਵੀ ਕਹਿ ਸਕਦੇ ਹਾਂ, ਉਹ ਵੀ ਹੈਗੇ ਨੇ, ਉਹਨਾਂ ਦੇ ਵੱਲੋਂ ਵੀਡੀਓ ਵੀ ਪਾਈ ਜਾਂਦੀ ਹੈ, ਇੱਕ ਆਰਟੀਕਲ ਵੀ ਲਿਖਿਆ ਜਾਂਦਾ ਹੈ, ਜਿਸ ਦੇ ਵਿੱਚ ਜੋ ਆਪਾਂ ਕਹਿ ਲਈਏ ਕਿ ਭਾਰਤੀ ਸਟੇਟ ਜਾਂ ਡੀਪ ਸਟੇਟ ਜੋ ਸਿੱਖਾਂ ਬਾਰੇ ਸੋਚਦੀ ਹੈ, ਉਹ ਗੱਲਾਂ ਜਿਹੜੀਆਂ ਲਿਖੀਆਂ ਗਈਆਂ ਨੇ, ਉਹਦੀ ਵੀ ਇੱਥੇ ਜਿਹੜੀ ਥੋੜੀ ਪੜਚੋਲ ਕਰਨੀ ਬਣਦੀ ਹੈ। ਉਹ ਕਹਿੰਦੇ ਕਿ ਸਿੱਖ ਹੌਲੀ ਹੌਲੀ ਜਿਹੜੇ ਨੇ ਭਾਰਤ ਦੇ ਹੱਥੋਂ ਨਿਕਲ ਰਹੇ ਨੇ। ਇਸ ਦਾ ਕਿਵੇਂ ਆਪਾਂ ਪੜਚੋਲ ਇਹਦੀ ਕਿਵੇਂ ਕਰਾਂਗੇ?
ਹਾਂਜੀ, ਸੋ ਸ਼ੇਖਰ ਗੁਪਤਾ ਭਾਰਤ ਦੇ ਸੀਨੀਅਰ ਪੱਤਰਕਾਰ ਨੇ। ਸੋ ਭਾਰਤ ਦੀ ਜਿਹੜੀ ਸੱਤਾਧਾਰੀ ਧਿਰ ਆ, ਉਹਦੇ ਇੱਕ ਐਲੀਟ ਹਿੱਸਾ ਨੇ, ਲੰਮੇ ਸਮੇਂ ਤੋਂ ਪੰਜਾਬ ਵਿੱਚ ਰਹੇ ਆ, ਪੰਜਾਬ ਦੀ ਰਾਜਨੀਤੀ ਨੂੰ ਸਮਝਦੇ ਹੈਗੇ ਆ ਜੀ। ਸੋ ਜਿਹੜੀਆਂ ਆ ਪਿਛਲੇ ਆਪਾਂ ਗੱਲਾਂ ਕਰੀਆਂ ਹੈਗੀਆਂ ਵੀ ਸਿੱਖ ਨੌਜਵਾਨ ਆ ਜਿਹੜੇ ਖਾਲਸਾਈ ਸਪਿਰਿਟ ਨਾਲ ਆਪਣੇ ਤੌਰ ਤੇ ਸਿੱਖ ਪਰੰਪਰਾਵਾਂ ਅਨੁਸਾਰ ਸੇਵਾ ਦੇ ਕਾਰਜ ਵਿੱਚ ਜੁਟੇ ਹੋਏ ਨੇ, ਉਹ ਇਹ, ਤੇ ਦੂਸਰਾ ਹਰ ਟਰੈਕਟਰ ਦੇ ਉੱਤੇ ਕੇਸਰੀ ਨਿਸ਼ਾਨ ਤੇ ਜਿਹੜੇ ਹੈਗੇ ਆ ਦੂਸਰੇ ਨੀਲੇ ਨਿਸ਼ਾਨ ਆ ਜਿਹੜੇ ਸਾਡੇ ਸੁਰਮਈ, ਉਹ ਜਿਹੜੇ ਹੈਗੇ ਆ ਲੱਗੇ ਹੋਏ। ਸੋ ਉਹ ਨਿਸ਼ਾਨਾਂ ਦੀ ਅਗਵਾਈ ਹੇਠ ਜਦੋਂ ਨੌਜਵਾਨ ਕਾਰਜ ਕਰ ਰਹੇ ਆ, ਉਹ ਭਾਰਤੀ ਸੱਤਾਧਾਰੀ ਧਿਰ ਲਈ ਬਹੁਤ ਤਕਲੀਫਦੇਹ ਆ ਜਿਹੜਾ ਹੈਗਾ ਉਹ ਸਾਬਤ ਹੋ ਰਿਹਾ। ਉਹਨਾਂ ਨੂੰ ਲੱਗਦਾ ਹੈਗਾ ਵੀ ਜੇ ਸਿੱਖਾਂ ਵਿੱਚ ਇਸ ਤਰ੍ਹਾਂ ਦੀ ਭਾਵਨਾ ਆਪਣੇ ਆਪਣੇ ਕੌਮੀ ਨੈਸ਼ਨਲਿਜ਼ਮ ਦੀ ਆ ਜਾਂਦੀ ਹੈ, ਜਿਹੜੀ ਕਿ ਪੈਦਾ ਹੋ ਰਹੀ ਹੈ, ਸੋ ਉਹਦੇ ਤੋਂ ਉਹ ਡਰੇ ਹੋਏ ਨੇ ਵੀ ਇਹ ਸਾਡੇ ਲਈ ਜਿਹੜਾ ਹੈਗਾ ਚੈਲੰਜ ਬਣ ਸਕਦੀ ਹੈ। ਸੋ ਸ਼ੇਖਰ ਗੁਪਤਾ ਨੇ, ਉਹ ਪੰਜਾਬ ਨੂੰ ਚੰਗੀ ਤਰ੍ਹਾਂ ਸਮਝਦੇ ਆ, ਮੇਰੇ ਖਿਆਲ ਰੈਜ਼ੀਡੈਂਟ ਐਡੀਟਰ ਰਹੇ ਨੇ ਇੰਡੀਅਨ ਐਕਸਪ੍ਰੈਸ ਦੇ ਇੱਥੇ ਪੰਜਾਬ ਵਿੱਚ, ਤੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸਰਗਰਮੀਆਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਸਰਗਰਮੀਆਂ ਨੂੰ, ਤੇ ਆਹ ਜਿਹੜਾ ਹੜ੍ਹਾਂ ਵੇਲੇ ਜੋ ਕੁਝ ਸਿੱਖ ਨੌਜਵਾਨਾਂ ਨੇ ਕਰਾ, ਇਹਦੇ ਤੋਂ ਬੜਾ ਭੈ ਭੀਤ ਹੋ ਕੇ ਉਹਨੇ ਇਹ ਲਿਖਿਆ ਵੀ ਜਿਹੜਾ ਪੰਜਾਬ ਹੈ ਨਾਰਥ ਇੰਡੀਆ ਬਣਦਾ ਜਾ ਰਿਹਾ, ਜਿੱਦਾਂ ਉਹ ਮੇਘਾਲਿਆ ਤੇ ਮਨੀਪੁਰ ਵਾਲੀਆਂ ਸਟੇਟਸ ਹੈ ਨਾ, ਵੀ ਭਾਰਤੀ ਸਟੇਟ ਤੋਂ ਆਈਸੋਲੇਟ ਹੋਈਆਂ ਹੋਈਆਂ, ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਹੈਗੀਆਂ ਕਰ ਰਹੀਆਂ ਹੈਗੀਆਂ ਨੇ। ਸੋ ਇਹ ਅਸਲ 'ਚ ਹੁਣ ਜਿਹੜਾ ਇਹਦਾ ਮਕਸਦ ਹੈਗਾ, ਉਹ ਭਾਰਤ ਸਰਕਾਰ ਨੂੰ ਉਹ ਇਨਡਾਇਰੈਕਟਲੀ ਉਕਸਾ ਰਹੇ ਆ ਵੀ ਸਿੱਖਾਂ ਤੇ ਮੁੜ ਕੇ ਤਸ਼ੱਦਦ ਦੀ ਲਹਿਰ ਸ਼ੁਰੂ ਕੀਤੀ ਜਾਵੇ। ਉਹ ਇੱਕ ਤਾਂ ਭਾਰਤ ਸਰਕਾਰ ਨੂੰ ਸੰਦੇਸ਼ ਦੇ ਰਹੇ ਵੀ ਸਿੱਖਾਂ ਤੇ ਕ੍ਰੈਕਡਾਊਨ ਕਰੋ, ਨਹੀਂ ਇਹਨਾਂ ਨਾਲ ਜਿਹੜਾ ਹੈਗਾ ਦੁਬਾਰੇ ਵੱਧ ਜਾਏਗਾ ਚੱਕਰ, ਹਨਾ। ਤੇ ਦੂਸਰਾ ਉਹ ਇਹਦੇ ਨਾਲ ਹਿੰਦੂ ਪਾਪੂਲੇਸ਼ਨ ਨੂੰ ਮਾਨਸਿਕ ਤੌਰ ਤੇ ਇਹ ਗੱਲੋਂ ਤਿਆਰ ਕਰ ਰਹੇ ਆ ਵੀ ਜੇ ਕੱਲ ਨੂੰ ਸਿੱਖਾਂ ਤੇ ਤਸ਼ੱਦਦ ਹੁੰਦਾ, ਤੁਸੀਂ ਕਿਤੇ ਉਹਨਾਂ ਦੇ ਹੱਕ ਵਿੱਚ ਤਖਤੀਆਂ ਫੜ ਕੇ ਨਾ ਆ ਜਿਓ, ਇਹ ਤਸ਼ੱਦਦ ਜਾਇਜ਼ ਹੀ ਹੋਵੇਗਾ।
ਮਤਲਬ ਕਿਤੇ ਨਾ ਕਿਤੇ ਉਹ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਜਿਹੜਾ ਆਪਾਂ ਕਹਿ ਲਈਏ ਕਿ 84 ਤੋਂ ਪਹਿਲਾਂ ਵੀ ਸਿਰਜਿਆ ਗਿਆ ਹੋਵੇਗਾ।
ਸਿਰਜ ਰਹੇ ਆ। ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਇਹੀ ਕਾਰਨ ਹੋਏਗਾ ਨਾ ਕਿ ਰਾਜੀਵ ਗਾਂਧੀ ਨੂੰ ਇੰਨੀ ਵੱਡੀ ਪੱਧਰ ਤੇ VOTING ਪੈ ਜਾਣੀ ਜਾਂ ਇੰਨੇ, ਕਿਉਂਕਿ ਹੌਲੀ ਹੌਲੀ ਆਪਾਂ ਦੇਖਿਆ ਚਾਹੇ ਫਿਲਮਾਂ ਦੇ ਜ਼ਰੀਏ ਹੋ, ਖਬਰਾਂ ਦੇ ਜ਼ਰੀਏ ਹੋ, ਪਹਿਲਾਂ ਸਿੱਖਾਂ ਨੂੰ ਬਦਨਾਮ ਕੀਤਾ ਹੈਗਾ, ਉਹਨਾਂ ਦੇ ਖਿਲਾਫ ਇੱਕ ਲਹਿਰ ਜਿਹੜੀ ਹੈ ਉਹ ਖੜੀ ਕੀਤੀ ਗਈ।
ਮਿਲਿਆ ਨਹੀਂ। ਹਾਂਜੀ ਹਾਂਜੀ ਇਹ ਨੈਰੇਟਿਵ ਸਿਰਜਿਆ ਜਾ ਰਿਹਾ ਵੀ ਹਿੰਦੂ ਪਾਪੂਲੇਸ਼ਨ ਸਿੱਖਾਂ ਦੇ ਹੱਕ ਵਿੱਚ ਨਾ ਆਵੇ, ਦੂਜੀ ਭਾਰਤ ਸਰਕਾਰ ਆ ਸਿੱਖਾਂ ਤੇ ਸਖਤ ਕ੍ਰੈਕਡਾਊਨ ਆ ਜਿਹੜਾ ਕਰੇ।
ਹੂੰ ਜੀ। ਹੂੰ
ਇੱਥੇ ਹੁਣ ਇੱਕ ਹੋਰ ਸਵਾਲ ਬਣਦਾ ਹੈਗਾ ਵੀ 40 ਸਾਲਾਂ ਦੇ ਕ੍ਰੈਕਡਾਊਨ ਦੇ ਬਾਵਜੂਦ ਜੇ ਅੱਜ ਸਿੱਖ ਨੌਜਵਾਨ ਟਰੈਕਟਰਾਂ ਤੇ ਮੁੜ ਕੇ ਕੇਸਰੀ ਨਿਸ਼ਾਨ ਲਾ ਕੇ ਆਪਣੀ ਕੌਮ, ਆਪਣੇ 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 ਗੁਰੂ ਨਾਲ ਜੁੜੇ ਹੋਏ ਨੇ, ਤਾਂ ਫਿਰ ਤੁਹਾਡੇ 40 ਸਾਲਾਂ ਦੇ ਕ੍ਰੈਕਡਾਊਨ ਦਾ ਕੀ ਬਣਿਆ?
ਹੂੰ ਹੂੰ ਹੂੰ
ਤੁਸੀਂ ਅਦਰ ਵੇ ਵੀ ਸੋਚ ਕੇ ਦੇਖੋ ਨਾ ਵੀ ਹਾਂ, ਵੀ ਇੰਨਾ ਜ਼ਿਆਦਾ ਤਸ਼ੱਦਦ, ਟੋਟੇ ਟੋਟੇ ਕਰਕੇ ਬੱਚੇ, ਬੁੱਢੇ ਤੇ ਬੀਬੀਆਂ ਵੱਢ ਕੇ ਨਹਿਰਾਂ ਵਿੱਚ ਸਿੱਟੇ ਗਏ, ਇਹਦੇ ਬਾਵਜੂਦ ਵੀ ਜੇ ਅੱਜ ਕੌਮ ਆਪਣੇ ਗੁਰੂ ਨਾਲ ਆਪਣਾ ਰਿਸ਼ਤਾ ਜੋੜ ਰਹੀ ਆ, ਸੋ ਅਦਰ ਵੇ ਆਊਟ ਵੀ ਸੋਚੋ ਵੀ ਕਿਸੇ ਢੰਗ ਨਾਲ ਇਹਨਾਂ ਨੂੰ ਹੋਰ ਢੰਗ ਨਾਲ ਵੀ ਲਾਇਆ ਜਾ ਸਕਦਾ।
ਹੂੰ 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 ਮਤਲਬ ਤੁਸੀਂ ਦੂਜੇ ਪੱਖ ਤੋਂ ਕਿਉਂ ਨਹੀਂ ਸੋਚਦੇ? ਜੀ। ਹੂੰ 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 ਜੀ। ਹੂੰ ਹੂੰ
ਹੁਣ ਇਹ ਕਹਿ ਰਿਹਾ ਉਹ ਸ਼ੇਖਰ ਗੁਪਤਾ ਵੀ ਸਿੱਖ ਤਾਂ ਠੀਕ ਨੇ, ਪਰ ਕੁਛ ਮੁੱਠੀ ਭਰ ਲੋਕ, ਖਾਲਿਸਤਾਨੀ ਮੁੱਠੀ ਭਰ ਲੋਕ ਆ ਜਿਹੜੇ ਪਾਕਿਸਤਾਨ ਦੇ ਨਾਲ ਰਲ ਕੇ ਵਾਰ-ਵਾਰ ਜਿਹੜਾ ਪਾਕਿਸਤਾਨ ਦਾ, ਹਾਂ ਸੌਖਾ ਬੜਾ, ਇੱਕ ਪਾਸੇ ਭਾਰਤੀ ਸਟੇਟ ਕਹਿ ਰਹੀ ਹੈਗੀ ਆ ਵੀ ਪਾਕਿਸਤਾਨ ਇੱਕ ਫੇਲਡ ਸਟੇਟ ਆ, ਉਹ ਕਰਜ਼ੇ ਹੇਠ ਡੁੱਬੀ ਹੋਈ ਆ, ਗਰੀਬੀ ਆ, ਅਲਾਮਤ ਆ, ਟੁੱਟਣ ਦੇ ਕੰਢੇ ਆ।
ਜੀ ਜੀ। ਹੂੰ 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 ਮਤਲਬ ਉਹ ਸੌਖਾ ਬੜਾ ਨਾ ਕਹਿਣਾ ਵੀ ਕਿਤੇ ਬਹੁਤ ਜ਼ਿਆਦਾ ਈਜ਼ੀ ਹੈਗਾ ਜੀ। ਹੂੰ ਹੂੰ
ਦੂਜੇ ਪਾਸੇ ਫਿਰ ਪਾਕਿਸਤਾਨ 'ਚ ਇਹ ਕੀ ਆ ਵੀ ਉਹ ਭਾਰਤ ਵਰਗੇ ਐਡੇ ਵੱਡੇ ਮੁਲਕ ਨੂੰ ਤੋੜਨ ਦੀ ਸਮਰੱਥਾ ਰੱਖਦਾ ਹਨਾ, ਤੇ ਫਿਰ ਹਨਾ ਕੰਟਰਾਡਿਕਟਰੀ ਆ।
ਹੂੰ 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 ਸੈਲਫ ਕੰਟਰਾਡਿਕਟਰੀ ਹੋ ਗਿਆ। ਹੂੰ
ਦੂਜੇ ਪਾਸੇ ਕਹਿ ਰਹੇ ਆ ਵੀ ਕੁਝ ਮੁੱਠੀ ਭਰ ਖਾਲਿਸਤਾਨੀ ਆ, ਜੇ ਮੁੱਠੀ ਭਰ ਖਾਲਿਸਤਾਨੀ ਉਹਨਾਂ ਦੀ ਗਿਣਤੀ ਦੱਸੋ ਜਾਂ ਤਾਂ ਕਿੰਨੀ ਆ, 500 ਆ, 1000 ਆ, 10,000 ਆ।
ਹੂੰ ਹੂੰ ਜੀ ਜੀ।
ਜੇ ਉਹ 500 ਜਾਂ 1000 ਭਾਰਤ ਨੂੰ ਤੋੜਨ ਦਾ ਸਮਰੱਥਾ ਰੱਖਦੇ ਆ, ਤੇ ਫਿਰ ਤੁਹਾਡੀ ਨਿਊਕਲੀਅਰ ਸਟੇਟ ਕੀ ਕਰ ਰਹੀ ਹੈਗੀ ਆ?
ਹੂੰ ਹੂੰ ਜੀ ਜੀ।
ਸੋ ਬੜਾ ਸੈਲਫ ਕੰਟਰਾਡਿਕਟਰੀ ਹੈ। It means ਜਿਹੜਾ ਭਾਰਤ ਦਾ ਐਲੀਟ ਆ ਉਹ ਸਹਿਮਿਆ ਹੋਇਆ ਹੈਗਾ।
ਹੂੰ
ਜਿਹੜੀ ਆਪਾਂ ਗੱਲ ਕਰੀਏ ਨੇ ਵੀ ਸਿੱਖਾਂ ਪੰਜਾਬ ਵਿੱਚ ਸਿਰਫ ਪੰਥਕ ਪੋਲਿਟਿਕਸ ਹੋਣੀ ਚਾਹੀਦੀ ਹੈ, ਆਟੋਨਮੀ ਲਈ, ਵੱਧ ਅਧਿਕਾਰਾਂ ਲਈ ਸਿੱਖ ਨੈਸ਼ਨਲਿਸਟਿਕ ਪੋਲਿਟਿਕਸ ਚਾਹੀਦੀ ਆ। ਉਹ ਸਿੱਖ ਨੈਸ਼ਨਲਿਸਟਿਕ ਪੋਲਿਟਿਕਸ ਉੱਭਰ ਰਹੀ ਆ। ਅਕਾਲੀ ਦਲ ਦਾ ਖੂੰਜੇ ਲੱਗ ਜਾਣਾ, ਸੁਨੀਲ ਜਾਖੜ ਦਾ ਇਹ ਕਹਿਣਾ ਵੀ ਵਕਤ ਸੰਭਾਲ ਲਓ, ਨਹੀਂ ਕਿਸੇ ਹੋਰ ਨੇ ਆ ਕੇ ਕਬਜ਼ਾ ਕਰ ਲੈਣਾ। ਸੋ it means ਸਮੁੱਚਾ ਐਲੀਟ ਵਰਗ ਆ ਜਿਹੜਾ ਸੱਤਾਧਾਰੀ, ਉਹ ਸਹਿਮਿਆ ਹੋਇਆ ਹੈ। ਉਹਨੂੰ ਲੱਗਦਾ ਹੈ ਵੀ ਸਿੱਖ ਆਪਣੀ ਰਾਜਨੀਤੀ ਕਰਨ ਲਈ ਅੱਗੇ ਵਧ ਰਹੇ ਆ ਔਰ ਭਵਿੱਖ ਵਿੱਚ ਉਹਨਾਂ ਦੀ ਰਾਜਨੀਤੀ ਨੂੰ ਬੂਰ ਪੈ ਸਕਦਾ ਤੇ ਉਹ ਉਸ ਸਿਸਟਮ ਵਿੱਚ ਰਹਿੰਦੇ ਆ, ਕਨਸਟੀਟਿਊਸ਼ਨਲ ਫਰੇਮਵਰਕ ਵਿੱਚ ਰਹਿੰਦਿਆਂ ਹੀ ਕੋਈ ਵੱਡੀਆਂ ਮੱਲਾਂ ਜਿਹੜੀਆਂ,
ਮਤਲਬ ਉੱਥੇ ਵੀ ਕਨਸਟੀਟਿਊਸ਼ਨਲ ਫਰੇਮਵਰਕ ਵਰਕ ਦੇ ਵਿੱਚ ਵੀ ਜਗ੍ਹਾ ਨਹੀਂ ਦੇਣੀ ਚਾਹੁੰਦੇ, ਤੁਹਾਨੂੰ ਬਰਾਬਰ ਦੀ ਜਗ੍ਹਾ ਜਿਹੜੀ ਉੱਥੇ ਵੀ ਨਹੀਂ ਜਿਹੜੀ ਮਿਲਣੀ।
ਨਹੀਂ ਦੇਣੀ ਉੱਥੇ ਵੀ ਜੇ ਰਾਜਨੀਤੀ ਕਰਨੀ ਆ, ਮੁੱਖ ਧਿਰ ਅਸੀਂ ਹੋਵਾਂਗੇ, ਸਾਡੇ ਗੁਲਾਮ ਬਣ ਕੇ ਰਹੋ ਤੁਸੀਂ, ਪੂਰੀ ਤਰ੍ਹਾਂ ਇੰਡੀਪੈਂਡੈਂਟ।
ਜਦੋਂ ਇਸ ਤਰ੍ਹਾਂ ਦਾ ਵਿਚਾਰਧਾਰਕ ਹਮਲਾ ਹੋ ਰਿਹਾ ਹੋਵੇ ਜਾਂ ਬਿਰਤਾਂਤ ਜਿਹੜਾ ਸਿਰਜਣ, ਆਪਾਂ ਕਹਿ ਲਈਏ ਕਿ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਉਦੋਂ ਫਿਰ ਸਿੱਖ ਬੁੱਧੀਜੀਵੀਆਂ ਦੀ ਕੀ ਭੂਮਿਕਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਕਿਸ ਪੱਖ ਤੋਂ ਸੋਚਣਾ ਚਾਹੀਦਾ ਹੈਗਾ?
ਹਾਂਜੀ, ਸੋ ਸਿੱਖ ਪੱਖ ਤੋਂ ਤਾਂ ਇਹੀ ਹੈ, ਜਿਹੜੇ ਸਿੱਖ ਵਿਦਵਾਨ ਨੇ ਸਿੱਖੀ ਨਾਲ ਜੁੜੇ ਹੋਏ ਵੀ ਉਹ ਸਿੱਖ ਨੈਸ਼ਨਲਿਜ਼ਮ ਦੀ ਜਿਹੜੀ ਹੈਗੀ ਆ ਉਹ ਵਿਆਖਿਆ ਕਰਨ। ਸਿੱਖ ਇਤਿਹਾਸ ਨੂੰ ਜਿਹੜਾ ਹੈਗਾ ਹੁਣ ਤੱਕ ਇੰਡੀਅਨ ਨੈਸ਼ਨਲਿਜ਼ਮ ਦੇ ਈਡੀਅਮ ਚੋਂ ਲਿਖਿਆ ਗਿਆ, ਉਹਦੇ ਮੁੜ ਇਤਿਹਾਸਕਾਰੀ ਕਰਨ, ਆਪਣੀਆਂ ਪਰੰਪਰਾਵਾਂ ਤੇ ਰਵਾਇਤਾਂ ਦੇ ਨਿਆਰੇਪਣ ਨੂੰ ਜਿਹੜਾ ਹੈਗਾ ਸਾਹਮਣੇ ਲਿਆਉਣ। ਤੇ ਦੂਸਰਾ ਜਿਹੜੇ ਪੋਲੀਟੀਕਲ ਸਾਇੰਟਿਸਟ ਹੁੰਦੇ ਆ, ਉਹਨਾਂ ਨੂੰ ਮੈਂ ਇੱਕ ਉਦਾਹਰਨ ਦਿੰਦਾ। 1950 ਵਿੱਚ ਸੋਵੀਅਤ ਸੰਘ ਵਿੱਚ ਅਮਰੀਕਾ ਦੇ ਅੰਬੈਸਡਰ ਸੀਗੇ ਜਾਰਜ ਕੈਨਨ। ਜਾਰਜ ਕੈਨਨ ਨੇ ਉਦੋਂ ਆਪਣਾ ਨਾਂ ਨਹੀਂ ਸੀ ਛਾਪਿਆ, ਐਕਸ ਦੇ ਨਾਂ ਤੇ ਫੋਰਨ ਅਫੇਅਰਸ ਵਿੱਚ ਉਹਨਾਂ ਦਾ ਆਰਟੀਕਲ ਛਪਿਆ ਸੀ, The Strength of Russian Power. ਉਹਨੇ ਅਮਰੀਕਾ ਨੂੰ ਤੇ ਆਪਣੀ ਸਰਕਾਰ ਨੂੰ ਉਸ ਆਰਟੀਕਲ ਰਾਹੀਂ ਸੰਦੇਸ਼ ਦਿੱਤਾ ਸੀਗਾ ਵੀ ਜਿਹੜਾ ਸੋਵੀਅਤ ਸੰਘ ਆ ਇੱਕ ਅੰਪਾਇਰ ਦੇ ਤੌਰ ਤੇ ਹੈਗਾ, ਇਹਦੇ ਵਿੱਚ ਬਹੁਤ ਸਾਰੀਆਂ ਕੌਮੀਅਤਾਂ ਰਹਿ ਰਹੀਆਂ, ਨੈਸ਼ਨੈਲਿਟੀਆਂ ਰਹਿ ਰਹੀਆਂ, ਉਹਨਾਂ ਨੈਸ਼ਨੈਲਿਟੀਆਂ ਵਿੱਚ ਆਪਣੇ ਨੈਸ਼ਨਲਿਜ਼ਮ ਦੀ ਭਾਵਨਾ ਹੈ, ਉਹ ਕਿਸੇ ਵੀ ਸਮੇਂ ਆਪਣੀ ਨੇਸ਼ਨ ਸਟੇਟ ਉਸਾਰਨ ਦਾ ਯਤਨ ਕਰ ਸਕਦੀਆਂ ਹੈਗੀਆਂ, ਹਨਾ। ਤੇ ਜਿਹੜਾ ਸੋਵੀਅਤ ਸੰਘ ਦੀ ਲੀਡਰਸ਼ਿਪ ਆ ਉਹ ਡਰੀ ਹੋਈ ਆ ਤੇ ਬਹੁਤ ਸਹਿਮ ਦੇ ਮਾਹੌਲ ਹੇਠ ਰਹਿ ਰਹੀ ਹੈ। ਜਾਰਜ ਕੈਨਨ ਕਹਿੰਦਾ ਵੀ ਵਾਸ਼ਿੰਗਟਨ ਦੀ ਤੇ ਪੱਛਮੀ ਮੁਲਕਾਂ ਦੀ ਇਹ ਨੀਤੀ ਹੋਣੀ ਚਾਹੀਦੀ ਆ ਵੀ ਇਸ ਸਹਿਮ ਨੂੰ ਲਗਾਤਾਰ ਵਧਾਉਂਦੇ ਚਲੇ ਜਾਓ।
ਹੂੰ ਹੂੰ
ਵੀ ਸਾਡੀ ਨੀਤੀ ਕਹਿੰਦੀ ਆ ਵੀ ਇਹ ਸਹਿਮ ਜਿੰਨਾ ਵੱਧਦਾ ਜਾਊਗਾ, ਜਿਹੜੀ ਸੋਵੀਅਤ ਸੰਘ ਦੀ ਸਰਕਾਰ ਆ ਉਹ ਕੰਸੋਲੀਡੇਟ ਹੋਊਗੀ, ਉਹ ਤਸ਼ੱਦਦ ਕਰੂਗੀ, ਲੋਕਾਂ ਦੀਆਂ ਜਿਹੜੀਆਂ ਆਜ਼ਾਦੀਆਂ ਉਹਨਾਂ ਤੇ ਕਾਬੂ ਪਾਵੇਗੀ ਤੇ ਹਥਿਆਰਾਂ ਦੇ ਰਾਹ ਪਵੇਗੀ। ਕਹਿੰਦਾ ਵੀ ਅਸੀਂ ਸੋਵੀਅਤ ਸੰਘ ਨੂੰ ਹਥਿਆਰਾਂ ਦੀ ਦੌੜ ਵਿੱਚ ਪਾ ਕੇ ਤੋੜ ਸਕਦੇ ਹਾਂ, ਸਾਨੂੰ ਕੋਈ ਵੀ ਗੋਲੀ ਚਲਾਉਣ ਦੀ ਲੋੜ ਨਹੀਂ। ਤੇ 40 ਸਾਲਾਂ ਤੋਂ ਬਾਅਦ 1991 ਵਿੱਚ ਬਿਲਕੁਲ ਉਸੇ ਤਰ੍ਹਾਂ ਹੀ ਹੋਇਆ ਵੀ ਉਹ ਸਾਮਰਾਜ ਬਿਨਾਂ ਇੱਕ ਵੀ ਗੋਲੀ ਚੱਲੇ ਕਿੰਨੀਆਂ ਨੈਸ਼ਨੈਲਿਟੀਜ਼ ਵਿੱਚ ਬਦਲ ਗਿਆ। ਸੋ ਸਿੱਖ ਵਿਦਵਾਨਾਂ ਨੂੰ ਇਹ ਹੈਗਾ ਵੀ ਜਿਹੜਾ ਇਹ ਸਹਿਮ ਐਲੀਟ ਵਰਗ ਚ ਆਇਆ, ਇਸ ਸਹਿਮ ਨੂੰ ਆਪਣੀਆਂ ਨੈਸ਼ਨਲਿਸਟਿਕ ਅਪਰੋਚ ਨਾਲ ਵਾਇਲੈਂਸ ਨਹੀਂ ਕਰਨੀ, ਆਪਣੀ ਇਤਿਹਾਸਕਾਰੀ ਨੂੰ ਨੈਸ਼ਨਲਿਜ਼ਮ ਚ ਲੈ ਕੇ ਆਓ, ਆਪਣੀ ਆਪਣੀ ਪੋਲਿਟਿਕਸ ਨੂੰ ਸਿੱਖ ਨੈਸ਼ਨਲਿਜ਼ਮ ਚ ਲੈ ਕੇ ਆਓ, ਆਪਣੀ ਪੋਲਿਟਿਕਸ ਦੇ ਨਿਸ਼ਾਨੇ ਸਿੱਖਾਂ ਤੱਕ ਸੀਮਿਤ ਰੱਖੋ, ਉਹਦੇ ਵਿੱਚ ਘੱਟ ਗਿਣਤੀਆਂ ਨੂੰ ਕਨਸਟੀਟਿਊਸ਼ਨਲ ਹੱਕ ਦੇਣ ਦਾ ਜਿਹੜਾ ਵਾਅਦਾ ਕਰੋ ਤਾਂ ਕਿ ਜਿਹੜੀਆਂ ਸਤਾਈਆਂ ਹੋਈਆਂ ਘੱਟ ਗਿਣਤੀਆਂ ਨੇ ਉਹ ਵੀ ਸਾਡੇ ਨਾਲ ਆਉਣ।
ਜੀ ਜੀ ਹੂੰ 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 ਹੂੰ
ਸੋ ਇਸ ਸਹਿਮ ਨੂੰ ਵਧਾ ਕੇ ਹੀ ਤੁਸੀਂ ਉਹ ਇਸ ਜਿਹੜੀ ਤਸ਼ੱਦਦ ਦਾ ਨੈਰੇਟਿਵ ਸਾਡੇ ਤੇ ਸਿਰਜਿਆ ਜਾ ਰਿਹਾ ਉਹਨੂੰ ਹਰਾ ਸਕਦੇ ਹੈਗੇ ਆ।
ਜੀ ਬਿਲਕੁਲ ਜੀ। ਤੇ ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਤੇ ਉਦੋਂ ਫਿਰ ਖਾਲਸਾਈ ਨਿਸ਼ਾਨਾਂ ਤੋਂ ਤਕਲੀਫ ਕਿਉਂ ਹੁੰਦੀ ਹੈ, ਭੈ ਕਿਸ ਗੱਲ ਤੋਂ ਆਉਂਦਾ ਹੈਗਾ? ਚਾਹੇ ਕਿਸਾਨ ਮੋਰਚੇ ਵੇਲੇ ਖਾਲਸਾਈ ਨਿਸ਼ਾਨ ਹੋਣ, ਚਾਹੇ ਦੀਪ ਸਿੱਧੂ ਦੇ ਵਰਤਾਰੇ ਵੇਲੇ ਖਾਲਸਾਈ ਨਿਸ਼ਾਨ ਹੋਣ, ਜਾਂ ਆਪਾਂ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਮੇਂ ਚਾਹੇ ਉਦੋਂ ਖਾਲਸਾਈ ਨਿਸ਼ਾਨ ਹੋਣ, ਜਾਂ ਹੁਣ ਹੜ੍ਹਾਂ ਦੀ ਮਾਰ ਦੇ ਹੁਣ ਕਰਤੇ ਉਹ ਸੇਵਾ ਹੀ ਰਹੇ ਆ ਨਾ, ਤੇ ਫਿਰ ਇਹ ਭੈ ਭੀਤ ਕਿਉਂ ਹੁੰਦੇ ਆ?
ਹਾਂਜੀ ਹਾਂਜੀ
ਫਿਰ ਇਸ ਤਰ੍ਹਾਂ ਦੇ ਆਰਟੀਕਲ ਆਉਣੇ ਚਾਲੂ ਹੋ ਜਾਂਦੇ ਆ, ਕੁਝ ਸੋਸ਼ਲ ਮੀਡੀਆ ਤੇ ਜਿਹੜੇ ਚੰਗੇ ਭਲੇ ਲੋਕ ਜਿਹੜੇ ਦੇਖਣ ਨੂੰ ਸਿੱਖ ਦਿੱਖ ਵਾਲੇ ਵੀ ਹੈਗੇ ਆ, ਉਹ ਇਸ ਤਰ੍ਹਾਂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਨਹੀਂ ਜੀ, ਇਹ ਜਿਹੜੀਆਂ ਧਿਰਾਂ ਨੇ ਇਹ ਮਾੜੀਆਂ ਹੈਗੀਆਂ ਨੇ। ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਇਹਦੀਆਂ ਜੜ੍ਹਾਂ ਇਤਿਹਾਸ ਵਿੱਚ ਪਈਆਂ। ਪਿਛਲੇ 100-150 ਸਾਲ ਦੇ ਇਤਿਹਾਸਕਾਰੀ ਚੋਂ ਤੁਸੀਂ ਦੇਖੋ ਵੀ ਚਾਹੇ ਅਸੀਂ ਬਹੁਤ ਵੱਡੇ ਵਿਦਵਾਨਾਂ ਦੇ ਉਹਦੇ ਚੋਂ ਨਿਕਲੇ ਆ, ਚਾਹੇ ਗਿਆਨੀ ਗਿਆਨ ਸਿੰਘ ਦਾ, ਗੁਰਮਤਿ ਸੁਧਾਕਰ ਆ, ਈਵਨ ਭਾਈ ਕਾਹਨ ਸਿੰਘ ਨਾਭਾ ਦਾ ਵੀ ਹੈਗਾ, ਜਾਂ ਈਵਨ ਸਾਰੀ ਗਦਰੀ ਬਾਬਿਆਂ ਦੀ ਮੂਵਮੈਂਟ ਆ, ਤੁਸੀਂ ਦੇਖੋ ਉਹਨਾਂ ਦੇ ਮਨਾਂ ਵਿੱਚੋਂ ਭਾਰਤ ਵਰਸ਼ ਦਾ ਜਿਹੜਾ ਜਿਹੜਾ ਹੋਏਗਾ ਨਾ ਵੀ ਉਹ ਗੁਲਾਮੀ ਨਹੀਂ ਜਾਂਦੀ, ਉਹ ਸਾਰਾ ਕੁਛ ਆ ਵੀ ਭਾਰਤ ਵਰਸ਼ੀ ਸਾਰਾ ਕੁਛ ਆ, ਉਹ ਤੋਂ ਬਾਹਰ ਦੇਖਣਾ ਜਾਂ ਉਸ ਨੈਸ਼ਨਲਿਜ਼ਮ ਤੋਂ ਬਾਹਰ ਦੇਖਣ ਦੀ ਉਹਨਾਂ ਵਿੱਚ ਕੋਈ ਪ੍ਰਵਿਰਤੀ ਨਹੀਂ ਰਹੀ।
ਹੂੰ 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 ਜੀ ਜੀ ਹੂੰ
ਭਾਈ ਕਾਹਨ ਸਿੰਘ ਨਾਭਾ ਸਿੱਖ ਕੌਮ ਤੇ ਸਿੱਖ ਪੰਥ ਦੀ ਬਹੁਤ ਵਧੀਆ ਵਿਆਖਿਆ ਕਰਦੇ ਹੈਗੇ ਆ, ਪਰ ਪੋਲੀਟੀਕਲ ਸਿਸਟਮ ਵਿੱਚ ਉਹ ਭਾਰਤ ਵਰਸ਼ ਨੂੰ ਹੀ ਦੇਖ ਰਹੇ ਹੈਗੇ ਆ।
ਹੂੰ
ਸੋ ਜਿਹੜਾ ਇਹ ਨਵਾਂ ਖਾਲਸਾਈ ਨਿਸ਼ਾਨਾਂ ਦੇ ਤਹਿਤ, ਸਿੱਖ ਪਰੰਪਰਾਵਾਂ ਤਹਿਤ ਇਹ ਜਿਹੜਾ ਇੱਕ ਨਵਾਂ ਰਵਾਇਤ ਸ਼ੁਰੂ ਹੋਈ ਹੈਗੀ ਆ, ਇਹ ਉਸ ਭਾਰਤ ਵਰਸ਼ ਵਾਲੀ ਜਿਹੜੀ ਪੋਲੀਟੀਕਲ ਪਰੰਪਰਾ ਉਹਦੇ ਤੋਂ ਇੱਕ ਵੱਖਰਾ ਰਾਹ ਲੈ ਕੇ ਜਾ ਰਹੀ ਹੈ।
ਹੂੰ ਹੂੰ ਹੂੰ
ਉਹਦੇ 'ਚ ਵੀ ਸਿੱਖ ਪ੍ਰਮੁੱਖ ਹੋਣਗੇ, ਸਾਡੀ ਪੰਜਾਬ ਦੀ ਧਰਤੀ ਪ੍ਰਮੁੱਖ ਹੋਵੇਗੀ, ਚਾਹੇ ਆਟੋਨਮੀ ਦੀ ਗੱਲ ਹੋਵੇ, ਚਾਹੇ ਡੀਸੈਂਟਰਲਾਈਜੇਸ਼ਨ ਆਫ ਪਾਵਰਸ ਦੀ ਗੱਲ ਹੋਵੇ, ਉਹਦੇ 'ਚੋਂ ਜਿਹੜੇ ਸਿੱਖ ਐਥੋਸ ਨੇ ਉਹ ਪ੍ਰਮੁੱਖ ਹੋਣਗੇ।
ਹੂੰ ਹੂੰ ਜੀ
ਹੁਣ ਤੱਕ ਪਿਛਲੇ 100-150 ਸਾਲ ਤੋਂ ਜਾਂ 1947 ਤੋਂ ਬਾਅਦ ਇਹ ਜ਼ੋਰ ਲੱਗਿਆ ਹੋਇਆ ਵੀ ਸਿੱਖ ਐਥੋਸ ਪ੍ਰਮੁੱਖਤਾ ਨਾ ਹਾਸਲ ਕਰਨ, they would be secondary.
ਹੂੰ ਹੂੰ
So main ਆ ਜਿਹੜਾ ਬਹੁਗਿਣਤੀ ਦਾ ਜਿਹੜਾ ਇਤਿਹਾਸ ਆ, ਹਿੰਦੂ ਨੈਸ਼ਨਲਿਜ਼ਮ ਆ, ਹਿੰਦੂ ਐਥੋਸ ਆ, ਉਹਨਾਂ ਨੂੰ ਦੇਸ਼ ਦੇ ਐਥੋਸ ਬਣਾ ਕੇ ਇੰਪੋਜ਼ ਕੀਤਾ ਜਾਂਦਾ ਹੈਗਾ।
ਮਤਲਬ ਕੋਈ ਛੋਟੀ ਜਿਹੀ ਵੀ ਘਟਨਾ ਵਾਪਰਦੀ ਹੈ, ਚਾਹੇ ਆਪਾਂ ਦੇਖਿਆ ਕਿ ਕੋਈ ਸਿੰਗਰ ਹੈਗਾ, ਉਹ ਭਾਵੇਂ ਪੂਰਾ ਸਿੱਖੀ ਸਰੂਪ ਦੇ ਵਿੱਚ ਨਹੀਂ ਵੀ ਹੈਗਾ, ਜੇ ਉਹ ਪੰਜਾਬ ਦੇ ਨਾਲ ਮਾੜਾ ਜਿਹਾ ਵੀ ਲਗਾਵ ਰੱਖਦਾ ਹੈ ਤੇ ਉਹ ਉਹਨੂੰ ਐਜ਼ ਏ ਦੁਸ਼ਮਣ ਜਿੱਦਾਂ ਬਾਉਂਡਰੀ ਕ੍ਰੀਏਟ ਕਰ ਦਿੰਦੇ ਨੇ ਕਿ ਇਹ ਤੇ ਭਾਈ ਸਾਡਾ ਦੁਸ਼ਮਣ ਹੈਗਾ ਹੈ।
ਹਾਂਜੀ ਹਾਂਜੀ, ਬਿਲਕੁਲ ਬਾਉਂਡਰੀ
ਉਹ ਇਸ ਗੱਲ ਨੂੰ ਲੈ ਕੇ ਕਲੀਅਰ ਹੈਗੇ ਨੇ, ਪਰ ਜਿਹੜੇ ਸਾਡੇ ਵਾਲੇ ਹੈਗੇ ਨੇ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਅਜੇ ਇੰਨੇ ਕਲੀਅਰ ਨਹੀਂ ਲੱਗਦੇ।
ਨਹੀਂ, ਅਸੀਂ ਆਪਣੀਆਂ ਬਾਉਂਡਰੀਜ਼ ਮੇਨਟੇਨ ਨਹੀਂ ਨਾ ਕਰ ਸਕੇ। ਸੋ ਉਹਦੀ ਫਰੈਡਰਿਕ ਬਾਰਥ ਦੀ ਇੱਕ ਕਿਤਾਬ ਹੈਗੀ ਐਥਨਿਕ ਮਿਨੋਰਿਟੀਜ਼ ਐਂਡ ਬਾਉਂਡਰੀਜ਼ ਨਾ, ਉਹਨੇ ਇਹ ਗੱਲ ਕਲੀਅਰ ਕਰੀ ਵੀ ਐਥਨਿਕ ਮਿਨੋਰਿਟੀਜ਼ ਨੂੰ ਆਪਣੀਆਂ ਬਾਉਂਡਰੀਜ਼ ਬਹੁਤ ਕਲੀਅਰ ਰੱਖਣੀਆਂ ਚਾਹੀਦੀਆਂ, ਉਹ ਤੁਹਾਡੇ ਆਪਣੇ ਲਈ ਵੀ ਹੁੰਦਾ ਵੀ ਸਾਡਾ ਆਹ ਸਰਕਲ ਹੈਗਾ ਤੇ ਦੁਸ਼ਮਣ ਨੂੰ ਵੀ ਪਤਾ ਹੁੰਦਾ ਵੀ ਉਹ ਇਸ ਸਰਕਲ ਤੋਂ ਬਾਹਰ ਨਹੀਂ ਆਉਣਗੇ ਜਾਂ ਉਹਨਾਂ ਦਾ ਇਹ ਸਰਕਲ ਹੈਗਾ।
ਹੂੰ ਜੀ
ਸੋ ਆਪਣੇ ਲੋਕਾਂ ਨੂੰ ਤੇ ਦੁਸ਼ਮਣ ਨੂੰ ਦਰਸਾਉਣ ਲਈ ਹਰੇਕ ਐਥਨਿਕ ਮਿਨੋਰਿਟੀ ਦੀ ਜਾਂ ਹਰੇਕ ਨੇਸ਼ਨ ਦੀਆਂ ਆਪਣੀਆਂ ਬਾਉਂਡਰੀਜ਼ ਚਾਹੀਦੀਆਂ। ਸਾਡੀਆਂ ਜਿਹੜੀਆਂ ਸਿੱਖਾਂ ਦੀਆਂ ਬਾਉਂਡਰੀਜ਼ ਆ, ਉਹ ਅਸਿਮੀਲੇਟ ਹੋ ਗਈਆਂ ਨੇ, ਉਹ ਧੁੰਦਲੀਆਂ ਹੋ ਗਈਆਂ ਨੇ। ਇਹਨਾਂ ਬਾਉਂਡਰੀਆਂ ਨੂੰ ਦੁਬਾਰੇ ਰੀਮਾਰਕ ਕਰਨ ਦੀ ਜਿਹੜੀ ਲੋੜ ਹੈ, ਉਹ ਡਰ ਰਹੇ ਆ ਵੀ ਰੀਮਾਰਕੇਸ਼ਨ ਜਿਹੜੀ ਬਾਉਂਡਰੀਜ਼ ਦੀ ਹੋਣੀ ਆ, ਉਹਦੇ ਨਾਲ ਸਿੱਖ ਆਪਣੇ ਇਤਿਹਾਸ ਤੋਂ ਲੈਣਗੇ ਸੇਧ। ਉਹ ਸਿੱਖਾਂ ਦੇ ਇਤਿਹਾਸ ਨੂੰ ਮੇਟ ਕੇ ਜਿਹੜਾ ਹੈਗਾ ਬਹੁਗਿਣਤੀ ਦਾ ਇਤਿਹਾਸ, ਈਵਨ ਗੁਰੂ ਸਾਹਿਬ ਨੂੰ ਵੀ ਭਾਰਤ ਵਰਸ਼ ਦੇ ਸੂਰਬੀਰ ਪੈਦਾ ਕਰ ਰਹੇ ਨੇ।
ਬਿਲਕੁਲ ਆਪਾਂ ਦੇਖਿਆ
ਤਾਂ ਤੁਸੀਂ ਉਹ ਕਰੇ ਹੈਗੇ ਆ, ਡਾਕੂਮੈਂਟਰੀ ਕਰੀ ਹੈਗੀ ਆ, ਜਿਹੜਾ ਰਜਿੰਦਰ ਸਿੰਘ ਦੀ ਕਿਤਾਬ ਹੈਗੀ ਆ। ਸੋ it means ਉਹ ਅਸਿਮੀਲੇਟ ਕਰ ਰਹੇ ਆ। ਜਿਹੜੇ ਸਿੱਖ ਇਸ ਅਸਿਮੀਲੇਸ਼ਨ ਦਾ ਟਾਕਰਾ ਕਰ ਰਹੇ ਆ, ਉਹ ਫਿਰ ਜੇ ਨਿਸ਼ਾਨ ਸਾਹਿਬ ਆ, ਕੜੇ ਆ, ਕਕਾਰ ਆ, ਉਹ ਤੋਂ ਖਤਰਨਾਕ ਲੱਗਦਾ ਹੈ।
ਜੀ ਬਿਲਕੁਲ ਜੀ, ਆਪਾਂ ਦੇਖਦੇ ਹਾਂ ਕਿ ਕਿੰਨਾ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਖੂਬਸੂਰਤ ਗੁਰੂ ਗ੍ਰੰਥ, ਗੁਰੂ ਪੰਥ ਦਾ ਨਿਸ਼ਾਨ ਜਿਹੜਾ ਸਿਧਾਂਤ ਦਿੱਤਾ ਹੈਗਾ ਹੈ, ਸਾਨੂੰ ਸਾਡੇ ਨਿਸ਼ਾਨ ਦਿੱਤੇ ਹੈਗੇ ਨੇ, ਔਰ ਕਿੰਨਾ ਸਮੇਂ ਦੀਆਂ ਸਰਕਾਰਾਂ ਨੇ ਕਿੰਨਾ ਆਪਾਂ ਕਹਿ ਲਈਏ ਕਿ ਜ਼ੋਰ ਲਾ ਲਿਆ ਹੈ ਕਿ ਚਾਹੇ ਇਹਨਾਂ ਨੂੰ ਖਤਮ ਕਰ ਦਿਓ, ਇਹਨਾਂ ਨੂੰ ਆਪਣੇ ਅੰਦਰ ਜਜ਼ਬ ਕਰ ਲਿਓ, ਪਰ ਫਿਰ ਵੀ ਜਿਹੜਾ ਹੈ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈਗੀ ਹੈ ਕਿ ਉਹ ਸਮੇਂ-ਸਮੇਂ ਤੇ ਇਹੋ ਜਿਹਾ ਵਰਤਾਰਾ, ਸਮੇਂ-ਸਮੇਂ ਤੇ ਇਹੋ ਜਿਹੀ ਜਿਹੜੀ ਕਲਾ ਹੈ ਉਹ ਵਰਤਦੀ ਰਹਿੰਦੀ ਹੈ ਕਿ ਉਹ ਦੁਬਾਰਾ ਹੋਰ ਜ਼ਿਆਦਾ ਜਿਹੜਾ ਚਾਹੇ ਉਹ ਕਿਸਾਨ ਮੋਰਚੇ ਦੇ ਸਮੇਂ 'ਚ ਹੋਵੇ ਜਾਂ ਬਾਅਦ ਵਾਲੀਆਂ ਜਿਹੜੀਆਂ ਘਟਨਾਵਾਂ ਨੇ, ਉਹਨਾਂ ਨੇ ਅਖੀਰ ਜਿਹੜਾ ਹੈ ਕਿਤੇ ਨਾ ਕਿਤੇ ਆਪਣੀ ਜਿਹੜੀ ਲਿਸ਼ਕੋਰ ਹੈ ਉਹ ਛੱਡਣੀ ਹੈਗੀ ਹੈ ਤੇ ਗੁਰੂ ਸਾਹਿਬ ਦੀ ਜਿਹੜੀ ਕਿਰਪਾ ਹੈ ਉਹ ਹੋਣੀ ਹੈ।